ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵਰੁਣ ਸ਼ੁਕਲਾ। ਜੇ ਗੱਲ punjab ਦੀ ਕਰੀਏ ਤਾਂ punjab ਦੇ ਵਿੱਚ ਪੂਰਾ ਖੁਸ਼ੀ ਦਾ ਮਾਹੌਲ ਹੈ। ਖੁਸ਼ੀ ਕਿਉਂ ਹੈ, ਉਹ ਵੀ ਦੱਸਦੇ ਹਾਂ ਤੁਹਾਨੂੰ, ਕਿਉਂਕਿ ਬਾਪੂ Balkour Singh ਦੇ ਘਰ ਪ੍ਰਮਾਤਮਾ ਦੀ ਕਿਰਪਾ ਹੋਈ ਹੈ, ਉਹਨਾਂ ਦੇ ਘਰ ਬੱਚੇ ਨੇ ਜਨਮ ਲਿੱਤਾ ਹੈ। ਇਸ ਦੇ ਬਾਬਤ ਸਾਡੇ ਨਾਲ ਗੱਲਬਾਤ ਕਰਨ ਲਈ ਭਾਈ ਸਾਹਿਬ ਭਾਈ ਸੁਖਬੀਰ ਸਿੰਘ ਜੀ ਕੰਧੋਲੇ ਵਾਲੇ ਮੌਜੂਦ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਦੋਂ ਇਹ ਖਬਰ ਸੁਣੀ, ਪਹਿਲਾ ਰਿਐਕਸ਼ਨ ਕੀ ਸੀ ਤੁਹਾਡਾ?
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ।
ਜੀ। ਹੂੰ।
ਉਹਦੀ ਕਿਰਪਾ ਹੋਈ ਆ ਪੂਰੇ ਸੰਸਾਰ 'ਚ ਖੁਸ਼ੀਆਂ ਦਾ ਮਾਹੌਲ ਬਣਿਆ।
ਜੀ। ਹੂੰ।
ਬਾਪੂ Balkour Singh, ਮਾਤਾ ਚਰਨ ਕੌਰ ਦੀ ਦੁਬਾਰਾ ਗੋਦ ਭਰੀ ਗਈ।
ਜੀ।
ਹਾਂਜੀ।
ਜੀ।
ਦੁਨੀਆ ਦੇ ਲੋਕਾਂ ਦੀਆਂ ਅਰਦਾਸਾਂ ਸੀ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ, ਨੌਜਵਾਨ ਤੋਂ ਲੈ ਕੇ ਇੱਕ ਬਜ਼ੁਰਗ ਮਾਤਾਵਾਂ ਤੱਕ, ਕਿਹੜੀ ਅੱਖ ਸੀ ਜਿਹਦੇ ਵਿੱਚ ਅੱਥਰੂ ਨਹੀਂ ਸੀ ਆਇਆ।
ਜੀ। ਜੀ। ਹੂੰ।
ਲੋਕ ਉਸ ਬੱਚੇ ਦੀ ਬਾਬਤ ਇੱਕੋ ਗੱਲ ਬੋਲਦੇ ਸੀਗੇ ਵੀ ਇਸ ਬੱਚੇ ਨੇ ਕਿਹੜਾ ਪਾਪ ਕੀਤਾ ਹੋਇਆ ਸੀ ਜਿਹੜੀ ਇਹਨੂੰ ਇਦਾਂ ਦਾ ਇਹਦੇ ਨਾਲ ਲੋਕ ਪੇਸ਼ ਆਏ ਆ।
ਜੀ।
ਉਹਨੂੰ ਦੁਨੀਆ ਦੇ ਲੋਕ ਉਸ ਬੱਚੇ ਦੀ ਬਾਬਤ ਅਰਦਾਸਾਂ ਬੇਨਤੀਆਂ ਮਾਲਕ ਦੇ ਚਰਨਾਂ 'ਚ ਕਰਦੇ ਰਹੇ ਤੇ ਅੱਜ ਵਾਹਿਗੁਰੂ ਪ੍ਰਮਾਤਮਾ ਨੂੰ ਝੁਕਣਾ ਪਿਆ ਉਹਨਾਂ ਦੇ ਅੱਗੇ।
ਹੂੰ। ਜੀ।
ਤੇ ਅੱਜ ਬਾਪੂ Balkour Singh ਦੇ ਘਰ, ਮਾਤਾ ਚਰਨ ਕੌਰ ਦੇ ਘਰ ਵਾਹਿਗੁਰੂ ਜੀ ਨੇ ਨਵਾਂ ਸਿੱਧੂ ਭੇਜਿਆ।
ਜੀ।
ਇਹਦੀ ਲੱਖ ਲੱਖ ਮੁਬਾਰਕ ਪਰਿਵਾਰ ਨੂੰ ਨਹੀਂ, ਸਾਰੇ ਵਰਲਡ ਨਿਵਾਸੀਆਂ ਨੂੰ, ਜਿੱਥੇ ਜਿੱਥੇ ਕੋਈ ਪੱਗ ਵਾਲਾ ਬੈਠਾ ਹੈ, ਹਾਂਜੀ, ਜਿੱਥੇ ਕੋਈ ਬੈਠਾ ਹੈ ਵਰਲਡ ਦੇ ਵਿੱਚ, ਜਿੱਥੇ ਜਿੱਥੇ ਕੋਈ ਐ ਕਹ ਲਓ ਪੰਜਾਬੀ ਬੈਠਾ ਹੈ, ਉਹਨੂੰ ਪਿਆਰ ਕਰਨ ਵਾਲਾ ਬੈਠਾ, ਕਿਉਂਕਿ ਉਹਨੂੰ ਪਿਆਰ ਨਿਗਰੋ ਵੀ ਕਰਦੇ ਸੀਗੇ, ਉਹਨੂੰ ਪਿਆਰ ਅਫਰੀਕੀ ਲੋਕ, ਉਹਨੂੰ ਲੋਕ ਕੈਨੇਡਾ ਨਿਵਾਸੀ, ਗੁਜਰਾਤੀ, ਆਂਧਰਾ, ਸਾਰੇ ਲੋਕ ਉਹਨੂੰ ਪਿਆਰ ਕਰਦੇ ਸੀਗੇ।
ਹੂੰ। ਜੀ। ਜੀ ਜੀ, ਪੰਜਾਬੀ ਬੈਠਾ ਕੋਈ ਆਪਣਾ ਸਿੱਧੂ ਨੂੰ ਪਿਆਰ ਕਰਨ ਵਾਲਾ। ਬਿਲਕੁਲ। ਹੂੰ।
ਤੇ ਕਹਿਣ ਦਾ ਭਾਵ ਵੀ ਉਸ ਬੱਚੇ ਦੀ ਗਾਇਕੀ ਦੇ ਵਿੱਚ ਸਾਫ ਸੁਥਰੀ ਗਾਇਕੀ, ਇੱਕ ਭਗਤੀ ਕਹ ਲਓ, ਸੱਚੀ ਗੱਲ ਕਹਿਣੀ ਕਿ ਭਗਤੀ ਹੁੰਦੀ ਹੈ।
ਜੀ।
ਕਦੇ ਉਹਨੇ ਪੱਗ ਤੋਂ ਬਗੈਰ ਨਹੀਂ ਗਾਇਆ, ਕਦੇ ਅਸ਼ਲੀਲ ਗਾਣਾ ਨਹੀਂ ਗਾਇਆ, ਕਦੇ ਅੱਧ ਕੱਪੜਿਆਂ ਵਾਲੀ ਕਿਸੇ ਬੇਟੀ ਦੇ ਨਾਲ ਉਹਨੇ ਗਾਇਆ ਨਹੀਂ ਹੈਗਾ।
ਨਹੀਂ ਗਾਇਆ। ਹੂੰ।
ਇਸੇ ਕਰਕੇ ਲੋਕ ਉਹਨੂੰ ਪਿਆਰ ਕਰਦੇ।
ਨਹੀਂ ਗਾਇਆ। ਉਹਦਾ ਤਾਂ ਇਹ ਵੀ ਬਿਆਨ ਸੀਗਾ ਕਿ ਮੈਂ ਤਾਂ ਮਾਡਲ ਵੀ ਨਹੀਂ ਦੇਖਦਾ ਆਪਣੀ ਕੌਣ ਹੈ, ਮੇਰੇ ਟੀਮ ਮੈਂਬਰ ਸਿਲੈਕਟ ਕਰਦਾ।
ਹਾਂ, ਇਸ ਕਰਕੇ ਦੇਖੋ ਉਸ ਬੱਚੇ ਨੂੰ ਉਹਦੀਆਂ ਪੁਲਾਂਘਾਂ ਉਹਨੇ ਜਿਹੜੀਆਂ ਪੁੱਟੀਆਂ, ਉਹੀ ਪੁੱਟ ਗਿਆ ਸੀਗਾ।
ਜੀ। ਹੂੰ।
ਉਹਦਾ ਘਾਟਾ ਸੀਗਾ ਪੂਰੇ punjab ਨੂੰ ਤਾਂ ਜ਼ਿਆਦਾ ਸੀ ਨਾ, ਪਰ ਉਹ ਵਾਹਿਗੁਰੂ ਨੇ ਸਾਡੇ ਸਾਰਿਆਂ ਦੀਆਂ ਅਰਦਾਸਾਂ ਸੁਣੀਆਂ ਵੀ ਜਿਹੜੀ ਉਸ ਘਰ ਦੇ ਵਿੱਚ ਦੁਬਾਰਾ ਖੁਸ਼ੀ ਆਈ ਹੈ।
ਬਿਲਕੁਲ। ਜੀ, ਇਹ ਗੱਲ ਕਹਿ ਸਕਦੇ ਹਾਂ ਕਿ ਜਨਤਾ ਦੀ ਆਵਾਜ਼ ਦੇ ਵਿੱਚ ਪਰਮਾਤਮਾ ਦੀ ਆਵਾਜ਼ ਹੈ। ਲੋਕਾਂ ਨੇ ਅਰਦਾਸਾਂ ਕਰੀਆਂ ਤੇ ਪਰਮਾਤਮਾ ਨੂੰ ਝੁਕਣਾ ਪਿਆ।
ਹਾਂ, ਕਿਉਂ ਜਿਹੜੀ ਖਲਕਤ ਮੇ ਖੁਦਾ, ਜਿਹੜੇ ਫਰੀਦਾ ਖਾਲਕ ਖਲਕ ਮੇ, ਖਲਕ ਵਸੇ ਰੱਬ ਮਾਹੇ, ਮੰਦਾ ਕਿਸ ਨੂੰ ਆਖੀਏ ਜਾਂ ਤਿਸ ਬਿਨ ਕੋਇ ਨਾਹੇ।
ਜੀ। ਜੀ। ਹੂੰ। ਜੀ।
ਉਹ ਤੋਂ ਬਗੈਰ ਹੈ ਹੀ ਨਹੀਂ ਕੋਈ।
ਬਾਬਾ ਜੀ, ਤੁਹਾਡੇ ਫੇਸ ਤੇ ਵੀ ਖੁਸ਼ੀ ਬਿਲਕੁਲ ਝਲਕ ਰਹੀ ਹੈ, ਤੁਸੀਂ ਵੀ ਬਹੁਤ ਖੁਸ਼ ਹੈ।
ਮੈਂ ਅੱਜ ਮੈਂ ਮੈਨੂੰ ਅੱਜ ਟ੍ਰਿਪਲ ਐਨਰਜੀ ਹੈ ਮੇਰੇ 'ਚ।
ਹਾਂ, ਬਿਲਕੁਲ ਲੱਗ ਰਹੀ ਹੈ ਜੀ।
ਹਾਂਜੀ, ਟ੍ਰਿਪਲ ਐਨਰਜੀ ਅੱਜ ਮੇਰੇ ਦੇ ਵਿੱਚ, ਕਿਉਂਕਿ ਇਦਾਂ ਦੇ ਇੱਕ ਇਹ ਪਰਿਵਾਰ ਨਹੀਂ ਹੈਗਾ, punjab ਦੇ ਵਿੱਚ ਕਿੰਨੇ ਕੁ ਹੋਰ ਪਰਿਵਾਰ ਆ ਇਦਾਂ ਦੇ ਜਿਨ੍ਹਾਂ ਨੂੰ ਪੁੱਤਰਾਂ ਦੇ ਵਿਛੋੜੇ ਦਾ ਸਾਹਮਣਾ ਕਰਨਾ ਪਿਆ ਨਾ।
ਹੂੰ। ਜੀ। ਹੂੰ। ਜੀ।
ਉਹ ਮਾਵਾਂ ਸਿਵੇ ਫਰੋਲਦੀਆਂ ਦੇਖੀਆਂ ਪੁੱਤਰਾਂ ਦੇ ਵਿਛੋੜੇ 'ਚ, ਬੂਹੇ ਭੇੜ ਭੇੜ ਰੋਂਦੀਆਂ ਦੇਖੀਆਂ ਪੁੱਤਰਾਂ ਦੇ ਵਿਛੋੜੇ ਵਿੱਚ, ਪਾਗਲ ਹੋਈਆਂ, ਬੌਰੀਆਂ ਹੋਈਆਂ, ਅੰਨੀਆਂ ਹੋਈਆਂ ਮਾਤਾਵਾਂ ਦੇਖੀਆਂ।
ਹੂੰ ਜੀ ਹੂੰ ਜੀ ਹੂੰ
ਬੀਬੀ ਚਰਨ ਕੌਰ 'ਚ ਤਾਂ ਹੌਸਲਾ ਬਹੁਤ ਸੀਗਾ, ਐਡੀ ਸੱਟ, ਹਾਂਜੀ, ਆਪਣੇ ਨੌਜਵਾਨ ਪੁੱਤ ਦੀ।
ਹੂੰ
ਇੱਕ ਤਾਂ ਹੁੰਦੀ ਵੀ ਕੋਈ ਕੁਦਰਤੀ ਭਾਣਾ ਵਰਤ ਗਿਆ, ਇੱਕ ਹੁੰਦਾ ਵੀ ਸਾਹਮਣੇ ਪੁੱਤ ਨੂੰ ਮਾਰਤਾ ਕਿਸੇ ਨੇ, ਫਰਕ ਬਹੁਤ ਆ ਦੋਨਾਂ 'ਚ, ਮਾਰਨਾ ਤੇ ਕੁਦਰਤੀ ਜਾਣ 'ਚ ਫਰਕ ਬਹੁਤ ਆ ਜੀ।
ਜੀ ਜੀ ਮਾਰਤਾ। ਹੂੰ
ਤੇ ਬਸ ਮਹਾਰਾਜ ਅੱਗੇ ਅਰਦਾਸ ਕਰਾਂਗੇ, ਮਹਾਰਾਜ ਜਿਹੜਾ ਤੂੰ ਇਹ ਨਵਾਂ ਬੱਚਾ ਦਿੱਤਾ ਹੈ ਇਹਦੀ ਲੰਬੀ ਉਮਰ ਹੋਵੇ, ਉਸੇ ਤਰ੍ਹਾਂ ਹੀ ਸਿੱਧੂ ਵਾਲੇ ਕਦਮਾਂ ਤੇ ਇਹ ਚੱਲੇ।
ਜੀ ਬਾਬਾ ਜੀ, ਗੱਲ ਇੱਕ ਸਾਲ ਪ- ਪਹਿਲਾਂ ਕਰੀਏ ਤਾਂ ਬਾਪੂ Balkour Singh ਦਾ ਬਿਆਨ ਵੀ ਆਇਆ ਸੀਗਾ ਕਿ ਦਿਨ ਤਾਂ ਸਾਡਾ ਗੁਜ਼ਰ ਜਾਂਦਾ, ਲੋਕ ਹਵੇਲੀ ਚ ਆਉਂਦੇ ਆ, ਪਰ ਰਾਤ ਨੂੰ ਸਾ- ਅਸੀਂ ਦੋਨੇ ਜੀ ਰਹਿ ਜਾਂਦੇ ਆ।
ਹਾਂ, ਪੰਜ ਪਹਾੜ ਜਿਹੜੀ ਰਾਤ ਬਣ ਜਾਂਦੀ ਹੈ ਵੀਰੇ ਜੇ ਸੱਖਣੀ ਕੰਧ ਦੇਖੋ, ਕੱਲੀਆਂ ਕੰਧਾਂ ਦੇਖ ਦੇਖ ਕੇ ਗੁਜ਼ਾਰੇ ਨਹੀਂ ਹੋਇਆ ਕਰਦੇ, ਕੱਲਾ ਪੈਸਾ ਦੇ ਦੇ ਕੇ ਗੁਜ਼ਾਰਾ ਨਹੀਂ ਹੋਇਆ ਕਰਦੇ।
ਜੀ ਕੀ ਬੀਤਦੀ ਆ ਬਾਬਾ ਜੀ? ਤੁਸੀਂ ਦੁਨੀਆ ਦਾ ਬਹੁਤ ਐਕਸਪੀਰੀਅੰਸ ਤੁਹਾਨੂੰ। ਹੂੰ ਜੀ ਹੂੰ
ਅਗਲਾ ਕਹਿੰਦਾ ਜਿਨ੍ਹਾਂ ਨੇ ਪੈਸਾ ਵਰਤਣਾ ਸੀਗਾ, ਜਿਨ੍ਹਾਂ ਨੇ ਜ਼ਮੀਨਾਂ ਵਰਤਣੀਆਂ ਸੀਗੀਆਂ, ਜਿਨ੍ਹਾਂ ਨੇ ਸ਼ੋਹਰਤ ਵਰਤਣੀ ਸੀਗੀ, ਆ ਉਹੀ ਨੇ ਇਹ ਅਸੀਂ ਰਗੜ ਕੇ ਗੋਡੇ ਤੇ ਲਾਉਣੀ ਹੈ, ਇਹ ਕੀ ਕਰਾਉਣੀ ਹੈ?
ਹੂੰ ਜੀ ਰਸਤਾ ਹੁਣ ਰਸਤਾ ਮਿਲ ਗਿਆ ਉਹਨਾਂ ਨੂੰ ਜ਼ਿੰਦਗੀ ਜੀਣ ਦਾ।
ਜ਼ਿੰਦਗੀ ਜਿਉਣ ਦਾ ਨਵਾਂ ਪੜਾਅ ਮਿਲ ਗਿਆ, ਸਟੈਪ ਮਿਲ ਗਿਆ।
ਜੀ
ਹਾਂਜੀ, ਵਾਹਿਗੁਰੂ ਕਿਰਪਾ ਇਦਾਂ ਹੀ ਬਣਾਈ ਰੱਖੇ। ਸਭ ਤੋਂ ਵੱਡੀ ਗੱਲ ਆ ਮਾਤਾ ਚਰਨਜੀਤ ਚਰਨ ਕੌਰ ਨੂੰ ਸਿਹਤਯਾਬੀ ਵਾਹਿਗੁਰੂ ਦੇਵੇ, ਬਾਪੂ Balkour Singh ਦਾ ਹੌਸਲਾ ਬੁਲੰਦ ਹੋਵੇ।
ਜੀ
ਪਰ ਉਹ ਇੱਕ ਯੋਧਾ ਸੀਗਾ ਬਾਪੂ Balkour Singh ਵੀ, ਉਧਰ ਨੌਜਵਾਨ ਪੁੱਤ ਦੀ ਪਤਾ ਨਹੀਂ ਕਿੰਨੀਆਂ ਕੁ ਗੋਲੀਆਂ ਮਾਰ ਕੇ ਉਹਨਾਂ ਨੂੰ ਇਸ ਦੁਨੀਆ ਤੋਂ ਲੰਘਾਇਆ ਗਿਆ।
ਹੂੰ ਬਿਲਕੁਲ। ਬਹੁਤ ਔਖਾ ਜਰਨਾ ਜੀ।
ਤੇ ਬਾਪੂ Balkour Singh ਹਜ਼ਾਰਾਂ ਦੇ ਇਕੱਠ 'ਚ ਥਾਪੀਆਂ ਮਾਰਦਾ ਸੀਗਾ।
ਬਿਲਕੁਲ, ਉਸ ਦਿਨ ਜਿਸ ਦਿਨ ਚਿਤਾ ਨੂੰ ਅੱਗ ਲਾਉਣ ਗਿਆ ਉਸ ਦਿਨ ਵੀ ਅੱਗ ਥਾਪੀ ਮਾਰੀ।
ਜਦੋਂ ਚਿਤਾ ਨੂੰ ਅੱਖ ਉਹ ਥਾਪੀਆਂ ਬਾਬਾ ਜੀ ਕਰਨਾ ਬਹੁਤ ਔਖਾ ਹੈ।
ਬਿਲਕੁਲ ਜੀ।
ਕਹਿੰਦੇ ਲਾਹੌਰ ਦੇ ਵਿੱਚ ਨਾ ਇੱਕ ਫਕੀਰ ਫਿਰਿਆ ਕਰਦਾ ਸੀਗਾ, ਜਦੋਂ ਕਿਸੇ ਦਾ ਪੁੱਤ ਮਰਨਾ ਨਾ ਉਹਨੇ ਪੈਰਾਂ 'ਚ ਘੁੰਗਰੂ ਪਾ ਕੇ ਅੱਗੇ ਅੱਗੇ ਨੱਚਦਾ ਜਾਣਾ।
ਹੂੰ ਜੀ।
ਇੱਕ ਦਿਨ ਫਿਰ ਉਹ ਆਇਆ, ਕਹਿੰਦੇ ਉਹਦਾ ਆਪਣਾ ਪੁੱਤ ਮਰ ਗਿਆ।
ਜੀ।
ਲੋਕ ਕਹਿੰਦੇ ਪਾ ਘੁੰਗਰੂ, ਬਸ ਫਿਰ ਘੁੰਗਰੂ ਨਹੀਂ ਪਾਏ।
ਜੀ।
ਕਹਿੰਦਾ ਵੀ ਹੁਣ ਨਹੀਂ ਅੱਡੀ ਚੱਕ ਹੁੰਦੀ, ਕਿਉਂਕਿ ਵਿਛੋੜੇ ਦਾ ਦੁੱਖ ਹੈ ਜਾਂ ਵਿਛੋੜਾ ਜਿਹੜੇ ਘਰ 'ਚ ਆ ਗਿਆ ਉਹ ਘਰ ਤਾਂ ਐਂ ਕਹ ਲਓ ਵੀ ਖੰਡਰ ਤੋਂ ਵੀ ਭੈੜਾ ਗਿਣਿਆ ਜਾ ਸਕਦਾ ਵਿਛੋੜਾ, ਉਹ ਵੀ ਨੌਜਵਾਨ ਪੁੱਤ ਦਾ।
ਬਿਲਕੁਲ।
ਕੋ ਬਜ਼ੁਰਗ ਜਾਣਾ ਮੈਂ ਵੀ ਆ, ਸਭ ਨੇ ਜੋ ਉਪਜਿਓ ਸੋ ਬਿਨਸੈ, ਪਰੋ ਅੱਜ ਕੇ ਕਾਲ, ਨਾਨਕ ਹਰ ਗੁਣ ਗਾਇ ਲੈ ਛੱਡ ਸਕਲ ਜੰਜਾਲ।
ਹੂੰ ਹੂੰ,
ਜਾਣਾ ਸਾਰਿਆਂ ਨਹੀਂ ਆ, ਪਰ ਕਹਿੰਦੇ ਅਣਿਆਈ ਮੌਤ ਮਰਨਾ ਬਹੁਤ ਔਖਾ ਹੁੰਦਾ ਹੈ।
ਜੀ। ਹੂੰ ਬਹੁਤ
ਔਰ ਜਿਨ੍ਹਾਂ ਦਾ ਚਲਿਆ ਗਿਆ ਅੱਜ ਟੱਬਰ ਨੇ, ਕਿੱਥੇ ਉਹਨੇ ਵੀਹ ਸਾਲ ਅੱਗੇ ਜਾਣਾ ਸੀਗਾ, ਪੱਚੀ ਸਾਲ, ਅੱਜ ਪੁੱਤ ਪੋਤੇ ਖਿਡਾਉਣ ਦੀ ਉਮਰ ਸੀਗੀ, ਦੁਬਾਰਾ ਤੋਂ ਪੁੱਤ ਨੂੰ ਖਿਡਾਉਣਾ ਪੈ ਰਿਹਾ।
ਜੀ। ਹੂੰ ਬਿਲਕੁਲ। ਬਿਲਕੁਲ।
ਬਾਬਾ ਜੀ ਜਿਹਦੇ ਭਗਤ ਰਵਿਦਾਸ ਜੀ ਕਹਿੰਦੇ ਜਿਸ ਤਨ ਲੱਗੈ ਸੋ ਤਨ ਜਾਣੈ, ਕੌਣ ਜਾਣੈ ਪੀੜ ਪਰਾਈ।
ਹੂੰ
ਕਹਿੰਦੇ ਦੂਜਾ ਨਹੀਂ ਜਾਣਦਾ ਹੁੰਦਾ, ਜਿਹਨੂੰ ਲੱਗਿਆ ਦੁੱਖ ਉਹ ਜਾਣਦਾ ਹੁੰਦਾ ਕਿ ਦੁੱਖ ਕੀ ਆ।
ਹੂੰ ਜੀ।
ਇਹ ਤਾਂ ਮਹਾਰਾਜ ਨੇ ਉਹਨਾਂ ਨੂੰ ਜ਼ਿੰਦਗੀ ਜਿਉਣ ਦਾ ਦੁਬਾਰਾ ਤੋਂ ਸਮਾਂ ਦੇ ਦਿੱਤਾ। ਇਹ ਛੋਟੇ ਛੋਟੇ ਬੱਚਿਆਂ ਦੀਆਂ ਅਰਦਾਸਾਂ, ਇਹ ਛੋਟੇ ਛੋਟੇ ਬੱਚਿਆਂ ਦਾ ਰੋਣਾ, ਕਿਲਕਾਰੀਆਂ, ਇਹ ਨੌਜਵਾਨ ਬਜ਼ੁਰਗਾਂ ਦੀਆਂ ਅਰਦਾਸਾਂ ਨੇ ਦੁਬਾਰਾ ਉਸ ਵਿਹੜੇ ਨੂੰ ਭਾਗ ਲਾਏ ਆ।
ਹੂੰ।
ਵਾਹਿਗੁਰੂ ਆਪਣੀ ਕਿਰਪਾ ਬਣਾਈ ਰੱਖੇ।
ਬਾਬਾ ਜੀ, ਲਾਸਟ ਸਵਾਲ ਹੈ, ਜੇ ਇੰਡੀਆ ਦੇ ਵਿੱਚ ਜਾਂ ਕਿਤੇ ਤੁਸੀਂ ਵਿਸ਼ਵ ਪੱਧਰੀ ਗੱਲ ਕਰੋ ਤਾਂ ਪੰਜਾਹ ਸਾਲ ਤੱਕ ਆਈਵੀਐਫ ਟੈਕਨੋਲੋਜੀ ਸੇਫ ਮੰਨੀ ਜਾਂਦੀ ਹੈ।
ਜੀ। ਹਾਂਜੀ
ਮਾਤਾ ਚਰਨ ਕੌਰ ਦੀ ਉਮਰ ਅਠਵੰਜਾ ਸਾਲ ਹੈ।
ਜੀ।
ਇਹ ਫਿਰ ਪ੍ਰਮਾਤਮਾ ਦੀ ਕਿਰਪਾ ਹੀ ਹੋਈ ਜਾਂ ਲੋਕਾਂ ਦੀ ਅਰਦਾਸਾਂ?
ਜੇ ਦੇਖੋ, ਇੱਕ ਨਾ ਆਪਾਂ ਜਪਜੀ ਸਾਹਿਬ ਪੜ੍ਹਦੇ ਹਾਂ, ਬੰਦਾ ਆਪਣੇ ਜ਼ੋਰ ਨਾਲ ਕੁਝ ਵੀ ਨਹੀਂ ਕਰ ਸਕਦਾ।
ਜੀ। ਜੀ।
ਆਖਣ ਜ਼ੋਰ ਚੁੱਪੈ ਨਹਿ ਜ਼ੋਰ, ਜ਼ੋਰ ਨਾ ਮੰਗਣ ਦੇਣ ਨਾ ਜ਼ੋਰ।
ਜੀ। ਜੀ।
ਕਹਿੰਦੇ ਬੰਦਾ ਤਾਂ ਆਪਣੇ ਜ਼ੋਰ ਨਾਲ ਬੋਲ ਵੀ ਨਹੀਂ ਸਕਦਾ। ਚਲੋ ਬੋਲਣ ਵਾਸਤੇ ਵੀ ਬਲ ਬੁੱਧੀ ਦੀ ਲੋੜ ਆ।
ਹੂੰ। ਬਿਲਕੁਲ।
ਆਪਣੇ ਜ਼ੋਰ ਨਾਲ ਤਾਂ ਬੰਦਾ ਚੁੱਪ ਵੀ ਨਹੀਂ ਹੋ ਸਕਦਾ।
ਜੀ।
ਆਪਣੇ ਜ਼ੋਰ ਨਾਲ ਕੁਝ ਮੰਗ ਨਹੀਂ ਸਕਦਾ, ਆਪਣੇ ਜ਼ੋਰ ਨਾਲ ਕੁਝ ਦੇ ਨਹੀਂ ਸਕਦਾ, ਆਪਣੇ ਜ਼ੋਰ ਨਾਲ ਜੀ ਨਹੀਂ ਸਕਦਾ ਬੰਦਾ, ਆਪਣੇ ਜ਼ੋਰ ਨਾਲ ਮਰ ਨਹੀਂ ਸਕਦਾ, ਆਪਣੇ ਜ਼ੋਰ ਨਾਲ ਮੰਗ ਨਹੀਂ ਸਕਦਾ, ਆਪਣੇ ਜ਼ੋਰ ਨਾਲ ਦੇ ਨਹੀਂ ਸਕਦਾ, ਆਪਣੇ ਜ਼ੋਰ ਨਾਲ ਰਾਜਾ ਨਹੀਂ ਬਣ ਸਕਦਾ, ਆਪਣੇ ਜ਼ੋਰ ਦੇ ਨਾਲ ਬਾਣੀ ਕਹਿੰਦੀ ਇਹ ਭਿਖਾਰੀ ਨਹੀਂ ਬਣ ਸਕਦਾ।
ਹੂੰ। ਜੀ। ਹੂੰ। ਜੀ।
ਹਾਂਜੀ, ਇਹ ਤਾਂ ਜਿਸ ਹੱਥ ਜ਼ੋਰ ਕਰ ਵੇਖੈ ਸੋਏ, ਨਾਨਕ ਉਤਮ ਨੀਚ ਨਾ ਕੋਏ।
ਹੂੰ। ਹੂੰ।
ਕਈ ਵਾਰ ਨਾ ਵਾਹਿਗੁਰੂ ਦੀ ਐਜੀ ਮੌਜ ਹੁੰਦੀ ਆ, ਉਹ ਟਿੱਬਿਆਂ 'ਚ ਪਾਣੀ ਖੜਾ ਦਿੰਦਾ ਹੈ,
ਬਿਲਕੁਲ, ਰਾਜਸਥਾਨ ਦੇ ਵਿੱਚ ਤਕਰੀਬਨ ਦੋ ਦੋ ਸਾਲ ਪਹਿਲਾਂ ਇਹ ਗੱਲ ਹੋਈ ਹੈ।
ਖੜਾ ਹੁੰਦਾ, ਠੀਕ ਹੈ ਨਾ ਜੀ, ਟਿੱਬਿਆਂ 'ਚ ਪਾਣੀ ਖੜਾ ਦਿੰਦਾ।
ਹੂੰ।
ਕਈ ਵਾਰ ਨਾ ਉਹ ਸਮੁੰਦਰ 'ਚ ਟਿੱਬੇ ਬਣਾ ਦਿੰਦਾ ਹੈ।
ਜੀ।
ਇਹ ਤਾਂ ਬਸ ਆਹੀ ਕੁਛ ਹੋਇਆ ਇੱਥੇ ਜੀ।
<laughs> ਠੀਕ ਹੈ।
ਹਾਂਜੀ, ਐ ਕਹ ਲਓ ਬਈ ਸੁੱਕੇ ਦਰਖਤ ਹਰੇ ਹੁੰਦੇ ਦੇਖਿਆ ਮੈਂ।
ਬਿਲਕੁਲ ਬਾਬਾ ਜੀ, ਤੁਹਾਡੇ ਚਿਹਰੇ ਤੇ ਵੀ ਅਸੀਂ ਖੁਸ਼ੀ ਦੇਖ ਸਕਦੇ ਹਾਂ।
ਹਾਂ, ਇਹ ਇਹ ਇੱਕ ਐ ਕਹ ਲਓ ਵਾਹਿਗੁਰੂ ਨੇ ਚਾਹਿਆ, ਸੁੱਕਾ ਦਰਖਤ ਨੇ ਦੁਬਾਰਾ ਹਰਾ ਕਰ ਲਿਆ।
ਜੀ।
ਬਸ ਆਹੀ ਕਹੂੰਗੇ, ਲੱਖਾਂ ਐਂ ਕਹਿ ਲਓ ਸੈਂਕੜੇ ਸਾਲਾਂ ਦੀ ਉਮਰ ਹੋਵੇ ਮੇਰੇ ਜਿਹੜਾ ਛੋਟਾ ਵੀਰ ਆਇਆ।
ਜੀ।
ਆਹੀ ਕਹੂੰਗੇ ਜੀ ਮਾਤਾ ਜੀ ਨੂੰ ਤੇ ਉਹਨਾਂ ਦੇ ਬਾਪੂ ਜੀ ਨੂੰ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਹਰ ਟਾਈਮ।
ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਦੇ ਲਈ। ਇਹ ਸਨ ਭਾਈ ਸਾਹਿਬ ਭਾਈ ਸੁਖਬੀਰ ਸਿੰਘ ਜੀ ਕੰਧੋਲੇ ਵਾਲੇ, ਜਿਨ੍ਹਾਂ ਨੇ ਆਪਣੇ ਕੀਮਤੀ ਵਿਚਾਰ ਸਮਾਂ ਸਾਡੇ ਲਈ ਸਾਂਝਾ ਕੀਤਾ।
ਵਾਹਿਗੁਰੂ, ਧੰਨਵਾਦ।
ਤੁਹਾਨੂੰ ਇਹ ਇੰਟਰਵਿਊ ਕਿਵੇਂ ਲੱਗੀ, ਸਾਨੂੰ ਵੀ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜਰੂਰ ਦੱਸੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।